ਚਵਰ ਤਖਤ ਕੇ ਮਾਲਿਕ, ਪਤਿਤ ਪਾਵਨ ਭਗਤ ਵਛਲ, ਕਿਰਪਾ ਨਿਧਾਨ ਅਗੰਮ ਗੋਚਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਸਾਹਿਬਾਂ ਦੀ ਅਪਾਰ ਬਖਸ਼ਿਸ਼ ਮਿਹਰ ਰਹਿਮਤ ਹੋਈ ਹੈ, ਜੋ ਕਿ ਸਾਨੂੰ ਸੰਧਿਆ ਵੇਲੇ ਦੀ ਹਾਜ਼ਰੀਆਂ ਭਰਨ ਦਾ ਫਿਰ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਕੀਰਤਨ ਰਾਹੀਂ ਆਪ ਜੀ ਹੁਣੇ ਭਗਤ ਕਬੀਰ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਸਰਵਨ ਕਰ ਰਹੇ ਸੀ। ਦੇਹੀ ਗਾਵਾਂ ਜੀਉ ਤਰ ਮੈਂ ਤੋ ਬਸੈ ਪੰਚ ਕਿਰਸਾਨਾ, ਨੈਨੋ ਨਕਟੂ ਸਰਵਨ ਰਸਪਤ ਇੰਦਰੀ ਕਹੈ ਨ ਮਾਨਾ। ਬਾਬਾ ਅਬ ਨ ਬਸੂੰ ਏ ਗਾਉ, ਘਰੀ ਘਰੀ ਕਾ ਲੇਖਾ ਮੰਗੈ ਕਾਇਤ ਚੇਤੋ ਨਾਉ। ਰਹਾਉ। ਧਰਮ ਰਾਏ ਜਬ ਲੇਖਾ ਮੰਗੈ ਬਾਕੀ ਨਿਕਸੀ ਭਾਰੀ, ਪੰਚ ਕਿਰਸਾਨਵਾ ਭਾਗ ਗਏ ਲੈ ਬਾਧਿਓ ਜੀਉ ਦਰਬਾਰੀ। ਕਹੈ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਭਵਜਲ ਫੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਭਵਜਲ ਫੇਰਾ। ਭਗਤ ਕਬੀਰ ਸਾਹਿਬ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਆਪ ਜੀ ਹੁਣੇ ਕੀਰਤਨ ਰਾਹੀਂ ਸਰਵਨ ਕਰ ਰਹੇ ਸੀ। ਸ਼ਬਦ ਵਿਚਾਰ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੋ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸ਼ਬਦ ਜਦੋਂ ਅਸੀਂ ਕਿਸੇ ਦੇ ਮ੍ਰਿਤਕ ਸੰਸਕਾਰ ਦੇ ਵਿੱਚ ਸ਼ਾਮਿਲ ਹੁੰਦੇ ਹਾਂ, ਉਸ ਵੇਲੇ ਅਕਸਰ ਰਾਗੀ ਸਿੰਘ ਇਹ ਪਾਵਨ ਸ਼ਬਦ ਪੜ੍ਹਦੇ ਨੇ, ਗਾਇਨ ਕਰਦੇ ਨੇ। ਕਬੀਰ ਸਾਹਿਬ ਬਚਨ ਕਰਦੇ ਨੇ, ਕਹਿੰਦੇ ਨੇ, ਦੇਹੀ ਗਾਵਾਂ ਜੀਉ ਤਰ ਮੈਂ ਤੋ ਬਸੈ ਪੰਚ ਕਿਰਸਾਨਾ।
ਕਬੀਰ ਸਾਹਿਬ ਕਹਿੰਦੇ ਨੇ, ਦੇਹੀ ਗਾਵਾਂ, ਇਹ ਸਾਡੀ ਜੋ ਦੇਹੀ ਹੈ, ਸਾਡੀ ਜੋ ਕਾਇਆ ਹੈ, ਸਾਡਾ ਸਰੀਰ ਹੈ, ਇਹ ਇੱਕ ਗਾਉਂ ਦੀ ਤਰ੍ਹਾਂ ਹੈ। ਦੇਹੀ ਗਾਵਾਂ ਜੀਉ ਤਰ ਮਹਿਤੋ, ਇਹਦੇ ਵਿੱਚ ਜਿਹੜੀ ਜੀਵ ਆਤਮਾ ਹੈ, ਜੋ ਮਨੁਆ ਹੈ, ਉਹ ਇਹਦਾ ਚੌਧਰੀ ਹੈ। ਜਿਵੇਂ ਅਸੀਂ ਵੇਖਦੇ ਹਾਂ, ਕੋਈ ਪਿੰਡ ਹੋਵੇ, ਨਗਰ ਹੋਵੇ, ਨਗਰ ਦਾ ਕੋਈ ਚੌਧਰੀ ਹੁੰਦਾ ਹੈ। ਨਗਰ ਦੇ ਵਿੱਚ ਬਹੁਤ ਸਾਰੇ ਲੋਕ ਹੁੰਦੇ ਨੇ ਜੋ ਆਪਣਾ ਆਪਣਾ ਕਿੱਤਾ ਕਰਦੇ ਨੇ, ਆਪਣਾ ਆਪਣਾ ਕੰਮ ਕਾਜ ਕਰਦੇ ਨੇ। ਉਸ ਨਗਰ ਦੇ ਵਿੱਚ, ਉਸ ਪਿੰਡ ਦੇ ਵਿੱਚ, ਉਸ ਗਾਉਂ ਦੇ ਵਿੱਚ ਕੋਈ ਨਾ ਕੋਈ ਇੱਕ ਚੌਧਰੀ ਹੁੰਦਾ ਹੈ। ਚੌਧਰੀ ਇਸ ਕਰਕੇ ਬਣਾਇਆ ਜਾਂਦਾ ਹੈ ਤਾਂ ਕਿ ਨਗਰ ਦੇ ਵਿੱਚ ਕਿਤੇ ਕੋਈ ਗਲਤ ਕੰਮ ਹੋਵੇ ਜਾਂ ਕੋਈ ਦੰਗਾ ਫਸਾਦ, ਲੜਾਈ ਹੋ ਜਾਏ ਤੇ ਉਹਦਾ ਫੈਸਲਾ ਚੌਧਰੀ ਕਰੇ ਤੇ ਸਾਰੇ ਨਗਰ ਦੇ ਲੋਕ ਮਿਲ ਕੇ ਉਸ ਚੌਧਰੀ ਦਾ ਕਹਿਣਾ ਮੰਨਦੇ ਨੇ ਤਾਂ ਕਿ ਉਸ ਨਗਰ ਦੀ, ਉਸ ਗਾਉਂ ਦੀ ਵਿਵਸਥਾ ਸਹੀ ਵਧੀਆ ਤਰੀਕੇ ਨਾਲ ਚੱਲਦੀ ਰਹੇ, ਬਣੀ ਰਹੇ। ਤੇ ਕਬੀਰ ਸਾਹਿਬ ਕਹਿੰਦੇ ਨੇ, ਸਾਡਾ ਇਹ ਜੋ ਤਨ ਹੈ, ਸਾਡੀ ਜੋ ਦੇਹੀ ਹੈ, ਇਹ ਵੀ ਇੱਕ ਨਗਰ ਹੈ, ਗਾਉਂ ਹੈ। ਦੇਹੀ ਗਾਵਾਂ ਜੀਉ ਤਰ ਮਹਿਤੋ, ਇਹਦੇ ਵਿੱਚ ਜਿਹੜੀ ਜੀਵ ਆਤਮਾ ਹੈ ਉਹ ਇਹਦੀ ਚੌਧਰੀ ਹੈ। ਬਸੈ ਪੰਚ ਕਿਰਸਾਨਾ, ਤੇ ਇਸ ਦੇਹੀ ਰੂਪ ਗਾਉਂ ਦੇ ਵਿੱਚ ਪੰਜ ਕਿਰਸਾਨ ਵਸਦੇ ਨੇ। ਬਸੈ ਪੰਜ ਕਿਰਸਾਨਾ, ਉਹ ਪੰਜ ਕਿਰਸਾਨ ਕਿਹੜੇ ਕਿਹੜੇ ਨੇ? ਨੈਣੂ, ਨੈਣੂ ਮਾਨੇ ਨੈਣ, ਇਹ ਅੱਖਾਂ, ਨੈਣੂ, ਨਕਟੂ, ਨਕਟੂ ਮੀਨ ਨੱਕ, ਨੈਣੂ ਨਕਟੂ ਰਸਪਤ, ਰਸਪਤ ਤੋਂ ਭਾਵ ਹੈ ਰਸਾਂ ਦਾ ਪਤੀ। ਇਹ ਜਿਹਵਾ ਜਿਹਦੇ ਨਾਲ ਸਾਨੂੰ ਰਸਾਂ ਕਸਾਂ ਦਾ ਪਤਾ ਲੱਗਦਾ ਹੈ। ਨੈਣੂ ਨਕਟੂ ਸਰਵਨ ਰਸਪਤ, ਇੰਦਰੀ ਕਹੈ ਨ ਮਾਨਾ, ਤੇ ਕਾਮ ਵਾਸਨਾ ਦੀ ਇੰਦਰੀ। ਕਬੀਰ ਸਾਹਿਬ ਕਹਿੰਦੇ ਨੇ ਇਹ ਪੰਜ ਕਿਸਾਨ ਇਸ ਦੇਹੀ ਨਗਰ ਦੇ ਵਿੱਚ ਵਸਦੇ ਨੇ।
ਤੇ ਕਮਾਲ ਦੀ ਗੱਲ ਇਹ ਹੈ, ਇਹ ਪੰਜੋ ਦੇ ਪੰਜੋ ਵੀ ਇਸ ਦੇਹੀ ਰੂਪ ਨਗਰ ਦਾ ਜੋ ਚੌਧਰੀ ਹੈ, ਸਿਕਦਾਰ ਹੈ, ਉਹਦਾ ਪੰਜੋ ਕਹਿਣਾ ਹੀ ਨਹੀਂ ਮੰਨਦੇ। ਇੰਦਰੀ ਕਹੇ ਨਾ ਮਨ, ਇਹ ਪੰਜੋ ਦਾ ਕਹਿਣਾ ਹੀ ਨਹੀਂ ਮੰਨਦੇ। ਹੁਣ ਜੇ ਕਹਿਣਾ ਨਹੀਂ ਮੰਨਦੇ, ਚੌਧਰੀ ਤਾਂ ਹੈ ਇਸ ਦੇਹੀ ਦਾ, ਇਸ ਨਗਰ ਦਾ, ਗਾਉਂ ਦਾ, ਇਹ ਮਨੁਆ, ਇਹ ਜੀਵ ਆਤਮਾ, ਪਰ ਇਹ ਜੋ ਪੰਜ ਕਿਸਾਨ ਇਹਦੇ ਵਿੱਚ ਵਸਦੇ ਨੇ, ਇਹ ਇਹਦਾ ਕਹਿਣਾ ਹੀ ਨਹੀਂ ਮੰਨਦੇ। ਨੈਣੋ ਨਕਟੂ ਸਰਵਨ ਰਸਪਤ, ਇੰਦਰੀ ਕਹੈ ਨਾ ਮਾਨੈ। ਕਿਵੇਂ ਨਹੀਂ ਕਹਿਣਾ ਮੰਨਦੇ? ਇਹ ਨੈਣ ਗਲਤ ਵੇਖਣ ਵਾਲੇ ਪਾਸੇ ਤੋਂ ਹਟਦੇ ਹੀ ਨਹੀਂ। ਇਹਨਾਂ ਨੈਣਾਂ ਦਾ ਕੰਮ ਸੀ, ਏ ਸਰਣੋ, ਏ ਮਿੱਤਰੋ ਮੇਰਿਓ, ਹਰ ਤੂੰ ਮੈਂ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਅੱਖਾਂ ਦਾ ਕੰਮ ਸੀ ਚੰਗਾ ਵੇਖਣਾ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਕਿ ਸਾਰੇ ਸੰਸਾਰ ਦੇ ਵਿੱਚ ਪ੍ਰਭੂ ਦੀ ਜੋਤ ਹੈ, ਪ੍ਰਭੂ ਨੇ ਸਾਜਿਆ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਇਸ ਕੁਦਰਤ ਦੇ ਵਿੱਚ ਕਾਦਰ ਨੂੰ ਵੇਖਣਾ ਸੀ, ਪਰ ਇਹ ਅੱਖਾਂ ਇਸ ਕੁਦਰਤ ਦੇ ਵਿੱਚੋਂ ਕਾਦਰ ਨੂੰ ਤੇ ਵੇਖ ਨਹੀਂ ਰਹੀਆਂ। ਇਹ ਅੱਖਾਂ ਦੇ ਰਾਹੀਂ ਇਸ ਨਗਰ ਦੇ ਵਿੱਚ, ਸੰਸਾਰ ਦੇ ਵਿੱਚੋਂ ਹੀ ਜ਼ਹਿਰ ਵੇਖ ਰਹੀਆਂ ਨੇ। ਅੱਖੀਆਂ ਤੱਕਣਾ ਬਾਣ ਤੁਹਾਡੀ, ਕੌਣ ਕਹੇ ਤੁਸ ਤੱਕੋ ਨਾ, ਤੱਕੋ ਨਹੀਂ ਤੁਸ ਰੱਜ ਰੱਜ ਤੱਕੋ, ਤੱਕਦਿਆਂ ਤੱਕਦਿਆਂ ਥੱਕੋ ਨਾ। ਪਰ ਇਸ ਤੱਕ ਵਿੱਚ ਚੇਤੇ ਰੱਖਿਓ, ਮੈਲਿਆ ਮੂਲ ਨਾ ਹੋਇਓ ਜੇ। ਉਸ ਦਾਤੇ ਦੇ ਅੰਮ੍ਰਿਤ ਵਿੱਚ ਜ਼ਹਿਰ ਘੋਲ ਘੋਲ ਤੁਸੀਂ ਫੱਕੋ ਨਾ। ਭਾਈ ਵੀਰ ਸਿੰਘ ਕਹਿੰਦੇ ਨੇ, ਅੱਖਾਂ ਦਾ ਕੰਮ ਹੈ ਵੇਖਣਾ, ਪਰ ਵੇਖਣ ਵੇਖਣ 'ਚ ਫਰਕ ਹੈ ਮਨੁੱਖ ਦਾ। ਜਿਨ੍ਹਾਂ ਮਨੁੱਖਾਂ ਨੇ ਇਹਨਾਂ ਪੰਜਾਂ ਨੂੰ ਕਾਬੂ ਵਿੱਚ ਕਰ ਲਿਆ ਹੈ, ਜਿਸ ਮਨੁੱਖ ਦੇ ਦੇਹੀ ਰੂਪ ਇਸ ਨਗਰ ਦੇ ਵਿੱਚ, ਗਾਉਂ ਦੇ ਵਿੱਚ ਜਿੰਦ ਦਾ ਜੋ ਚੌਧਰੀ ਹੈ, ਉਹਦੇ ਹੁਕਮ ਦੇ ਵਿੱਚ ਇਹ ਚਾਰ ਪੰਜੋ ਰਹਿੰਦੇ ਨੇ, ਫਿਰ ਉਹਨਾਂ ਦੀ ਅੱਖਾਂ ਗਲਤ ਨਹੀਂ ਵੇਖਦੀਆਂ। ਭਾਈ ਵੀਰ ਸਿੰਘ ਕਹਿੰਦੇ ਨੇ, ਅੱਖੀਆਂ ਤੱਕਣਾ ਬਾਣ ਤੁਹਾਡੀ, ਕੌਣ ਕਹੇ ਤਿਸ ਤੱਕੋ ਨਾ। ਅੱਖਾਂ ਦਾ ਕੰਮ ਹੈ ਵੇਖਣਾ ਤੇ ਅੱਖਾਂ ਨੂੰ ਵੇਖਣ ਤੋਂ ਮਨਾ ਥੋੜੀ। ਪਰ ਇਸ ਤੱਕ ਵਿੱਚ ਚੇਤੇ ਰੱਖਿਓ, ਮੈਲੀਆਂ ਮੂਲ ਨਾ ਹੋਇਓ ਜੀ। ਪਰ ਜਦੋਂ ਵੇਖਦੇ ਆਓ, ਉਹਦੇ ਧਿਆਨ ਰੱਖਣਾ ਕਿਤੇ ਮੈਲੀਆਂ ਨਾ ਹੋਇਓ। ਵੇਖਣ ਲੱਗਾ ਤੁਹਾਡੀ ਭਾਵਨਾ ਗਲਤ ਨਾ ਹੋਵੇ, ਭਾਵਨਾ ਸਹੀ ਹੋਵੇ, ਭਾਵਨਾ ਚੰਗੀ ਹੋਵੇ। ਪਰ ਇਸ ਤੱਕ ਵਿੱਚ ਚੇਤੇ ਰੱਖਿਓ, ਮੈਲਿਆ ਮੂਲ ਨਾ ਹੋਇਓ ਜੇ। ਉਸ ਦਾਤੇ ਦੇ ਅੰਮ੍ਰਿਤ ਵਿੱਚ ਜ਼ਹਿਰ ਘੋਲ ਘੋਲ ਤੁਸੀਂ ਫੱਕੋ ਨਾ। ਉਸ ਦਾਤੇ ਨੇ ਸਾਰਾ ਅੰਮ੍ਰਿਤ ਬਾਗ ਬਣਾਇਆ ਹੈ ਤੇ ਇਹਦੇ ਵਿੱਚੋਂ ਤੁਸੀਂ ਅੱਖਾਂ ਦੇ ਰਾਹੀਂ ਜ਼ਹਿਰ ਘੋਲ ਘੋਲ ਕੇ ਫੱਕੋ ਨਾ। ਜੇ ਵੇਖਣਾ ਹੈ ਤੇ ਇਵੇਂ ਵੇਖੋ, ਪਰ ਬੇਟੀ ਕੋ ਬੇਟੀ ਜਾਣੇ, ਪਰ ਮਾਤ ਕੋ ਮਾਤ ਬਖਾਨੇ, ਆਪਣੀ ਔਰਤ ਸੁਹਰਤ ਹੋਈ, ਰਹਿਤਵੰਦ ਸਿੱਖ ਹੈ ਸੋਈ। ਐਸੀ ਭਾਵਨਾ ਅੰਦਰ ਹੋਣੀ ਚਾਹੀਦੀ ਵੇਖਣ ਲੱਗਿਆ ਕਿ ਵੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਵੇਖਣ ਲੱਗਿਆ ਤੂੰ ਇਹ ਵੇਖ, ਜੇ ਮਾਂ ਦੀ ਉਮਰ ਦੀ ਹੈ ਤੇ ਮੇਰੀ ਮਾਂ ਦੀ ਤਰ੍ਹਾਂ ਹੈ, ਜੇ ਭੈਣ ਦੀ ਉਮਰ ਦੀ ਹੈ ਤੇ ਮੇਰੀ ਭੈਣ ਹੈ, ਜੇ ਬੇਟੀ ਦੀ ਉਮਰ ਦੀ ਹੈ ਤੇ ਸਮਝੋ ਇਹ ਮੇਰੀ ਬੇਟੀ ਦੀ ਤਰ੍ਹਾਂ ਹੀ ਹੈ। ਵੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਇਹ ਵੀ ਤੇ ਵੇਖਣ ਦਾ ਇੱਕ ਨਜ਼ਰੀਆ ਹੈ। ਇਸ ਤਰੀਕੇ ਨਾਲ ਵੀ ਵੇਖ ਵੇਖਿਆ ਜਾ ਸਕਦਾ ਹੈ। ਹਰੀ ਸਿੰਘ ਨਲੂਆ ਉਹਨਾਂ ਦੇ ਤੰਬੂ ਦੇ ਵਿੱਚ ਬੀਬੀ ਬੇਗਮ ਬਾਨੋ ਆ ਗਈ। ਤਾਂ ਬੀਬੀ ਬਾਨੋ ਹਰੀ ਸਿੰਘ ਨਲੂਆ ਨੂੰ ਕਹਿਣ ਲੱਗੀ, ਤੁਸੀਂ ਬੜੇ ਬਹਾਦਰ ਹੋ, ਤੁਹਾਡੀ ਬਹਾਦੁਰੀ ਨੂੰ ਵੇਖ ਵੇਖ ਕੇ ਅਫਗਾਨੀਆਂ ਨੂੰ ਡਰ ਲੱਗਦਾ ਹੈ, ਤੁਹਾਡੀ ਬਹਾਦੁਰੀ ਦੇ ਕਿੱਸੇ ਇੱਥੇ ਸੁਣਾਏ ਜਾਂਦੇ ਨੇ। ਉਹ ਬੀਬੀ ਬਾਨੋ ਕਹਿਣ ਲੱਗੀ ਹਰੀ ਸਿੰਘ ਨਲੂਆ ਨੂੰ, ਮੈਂ ਚਾਹੁੰਦੀ ਹਾਂ ਕਿ ਮੇਰੀ ਕੁੱਖ ਤੋਂ ਤੇਰੇ ਵਰਗਾ ਪੁੱਤਰ ਪੈਦਾ ਹੋਏ। ਹਰੀ ਸਿੰਘ ਨਲੂਆ ਕਹਿਣ ਲੱਗਾ, ਮੇਰੇ ਵਰਗਾ ਤਾਂ ਫਿਰ ਮੈਂ ਹੀ ਹਾਂ, ਅੱਜ ਤੋਂ ਬਾਅਦ ਤੂੰ ਮੇਰੀ ਮਾਂ ਤੇ ਮੈਂ ਤੇਰਾ ਪੁੱਤਰ ਹਾਂ।
ਇਹ ਵੀ ਤੇ ਇੱਕ ਨਜ਼ਰੀਆ ਹੈ ਵੇਖਣ ਦਾ ਕਿ ਵੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੀ। ਕਬੀਰ ਸਾਹਿਬ ਕਹਿੰਦੇ ਨੇ ਨੈਣੂ, ਇਹ ਨੈਣ ਜਦੋਂ ਚੰਗਾ ਨਹੀਂ ਵੇਖਦੀਆਂ, ਗਲਤ ਵੇਖਦੀਆਂ ਨੇ, ਫਿਰ ਜੀਵ ਆਤਮਾ ਦਾ ਜਿੰਦ ਦਾ ਕਹਿਣਾ ਹੀ ਨਹੀਂ ਮੰਨਦੇ, ਉਹਦੇ ਕਹਿਣ ਦੇ ਵਿੱਚ ਹੀ ਨਹੀਂ। ਜੋ ਉਹਦੇ ਕਹਿਣ ਦੇ ਵਿੱਚ ਹੋਣ ਤੇ ਫਿਰ ਮਾੜਾ ਕਿਉਂ ਵੇਖਣ, ਗਲਤ ਕਿਉਂ ਵੇਖਣ। ਨੈਣੂ ਨਕਟੂ, ਇਹ ਨੱਕ, ਨੈਣੂ ਨਕਟੂ ਸਰਵਨ, ਕੰਨਾਂ ਦਾ ਕੰਮ ਹੈ ਚੰਗਾ ਸੁਣਨਾ। ਜਦੋਂ ਕੰਨ ਹੀ ਗੰਦ ਮੰਦ ਸੁਣਨਗੇ ਤੇ ਜੋ ਕੁਝ ਮਨੁੱਖ ਸੁਣਦਾ ਹੈ ਉਹ ਕੁਝ ਅੰਦਰ ਜਾਂਦਾ ਹੈ। ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ, ਸਾਕਤ ਗੀਤ ਬੋਲ ਨਾਦ ਬੋਲਤ ਬੋਲ ਅਜਾਏ। ਕਿ ਐਸੇ ਤੂੰ ਗੰਦ ਮੰਦ ਗੀਤ ਨਾ ਸੁਣੀ, ਐਸੇ ਬੋਲ ਨਾ ਸੁਣੀ ਜਿਹਨੂੰ ਸੁਣਨ ਕੇ, ਜਿਹਨੂੰ ਸੁਣਨ ਦੇ ਨਾਲ ਤੇਰੇ ਮਨ ਦੇ ਵਿੱਚ ਵਿਕਾਰ ਪੈਦਾ ਹੋਣ। ਕੰਨਾਂ ਦਾ ਕੰਮ ਹੈ ਇਹ ਸਰਣੋ ਮੇਰਿਓ, ਸਾਚੈ ਸੁਣਨੇ ਨੋ ਪਠਾਏ, ਸਾਚੈ ਸੁਣਨੇ ਨੋ ਪਠਾਏ। ਸੱਚ ਨੂੰ ਸੁਣਨ ਦੇ ਵਾਸਤੇ, ਸੱਚ ਦੀ ਬਾਣੀ ਨੂੰ ਸੁਣਨ ਦੇ ਵਾਸਤੇ ਪ੍ਰਭੂ ਪਰਮਾਤਮਾ ਨੇ ਕੰਨ ਦਿੱਤੇ ਨੇ, ਪਰ ਇਹਨਾਂ ਕੰਨਾਂ ਦੇ ਰਾਹੀਂ ਮਨੁੱਖ ਕਿਸੇ ਦੀ ਨਿੰਦਿਆ ਸੁਣ ਸੁਣ ਕੇ ਖੁਸ਼ ਹੁੰਦਾ ਹੈ, ਕਿਸੇ ਦੀ ਚੁਗਲੀ ਸੁਣ ਸੁਣ ਕੇ ਖੁਸ਼ ਹੋਈ ਜਾਂਦਾ ਹੈ। ਕਈ ਵਾਰ ਮਨੁੱਖ ਆਉਂਦਾ ਨਾ, ਕਹਿੰਦਾ ਤੇਰੇ ਕੰਨ 'ਚ ਇੱਕ ਗੱਲ ਕਹਾਂ ਪਰ ਕਿਸੇ ਨੂੰ ਨਾ ਦੱਸੀ। ਇਹਦਾ ਮਤਲਬ ਹੁਣ ਉਹਦੇ ਕੰਨ 'ਚ ਜ਼ਹਿਰ ਪਾਉਣ ਲੱਗਾ ਹੈ। ਕਹਿੰਦਾ ਮੈਂ ਤੈਨੂੰ ਦੱਸਣ ਲੱਗਾ, ਤੇਰੇ ਕੰਨ 'ਚ ਇੱਕ ਗੱਲ ਆਖਾਂ ਪਰ ਤੂੰ ਕਿਸੇ ਹੋਰ ਨੂੰ ਨਾ ਆਖੀਂ, ਕਿਸੇ ਹੋਰ ਨੂੰ ਨਾ ਸੁਣਾਈ। ਇਹਦਾ ਮਤਲਬ ਉਹ ਕੰਨ ਦੇ ਵਿੱਚੋਂ ਜ਼ਹਿਰ ਪਾਉਣ ਲੱਗਾ ਹੈ। ਇਹ ਕੰਨ ਵੀ ਕਿਸੇ ਦੀ ਨਿੰਦਿਆ ਸੁਣ ਸੁਣ ਕੇ ਖੁਸ਼ ਹੁੰਦੇ ਨੇ ਤੇ ਸਮਝ ਲੈਣਾ ਇਹ ਕੰਨ ਵੀ ਇਸ ਜੀਵ ਆਤਮਾ ਦਾ ਕਹਿਣਾ ਨਹੀਂ ਮੰਨਦੇ। ਇੰਦਰੀ ਕਹੈ ਨਾ ਮਾਨਾ, ਬਾਬਾ ਅਬ ਨਾ ਬਸੂੰ ਇਹ ਗਾਉ, ਘਰੀ ਘਰੀ ਕਾ ਲੇਖਾ ਮੰਗੇ, ਕਾਹੇ ਤੇ ਚੇਤੋ ਨਾ। ਕਬੀਰ ਸਾਹਿਬ ਕਹਿੰਦੇ ਨੇ, ਹੇ ਮੇਰੇ ਪ੍ਰਭੂ, ਹੇ ਮੇਰੇ ਵਾਹਿਗੁਰੂ, ਮੈਂ ਹੁਣ ਨਹੀਂ ਵਸਣਾ ਇਸ ਨਗਰ ਦੇ ਵਿੱਚ। ਬਾਬਾ ਅਬ ਨਾ ਬਸੂੰ ਇਹ ਗਾਉ, ਘਰੀ ਘਰੀ ਕਾ ਲੇਖਾ ਮੰਗੇ। ਮੈਨੂੰ ਪਤਾ ਲੱਗਿਆ ਕਿ ਰੱਬ ਦੀ ਦਰਗਾਹ ਦੇ ਵਿੱਚ ਤੇ ਇਸ ਜੀਵ ਆਤਮਾ ਤੋਂ ਘਰੀ ਘਰੀ ਦਾ, ਪਲ ਪਲ ਦਾ, ਹਰ ਇੱਕ ਛਿਣ ਦਾ ਹਿਸਾਬ ਕਿਤਾਬ ਮੰਗਿਆ ਜਾਂਦਾ ਹੈ।
ਅਸੀਂ ਜੋ ਕੁਝ ਵੀ ਕਰਦੇ ਹਾਂ, ਜੋ ਕੁਝ ਅਸੀਂ ਸੋਚਦੇ ਹਾਂ, ਸਾਡਾ ਸੋਚਿਆ, ਸਾਡਾ ਕੀਤਾ ਹੋਇਆ ਕੰਮ ਅਮਿੱਟ ਹੋ ਜਾਂਦਾ ਹੈ। ਅਸੀਂ ਜੋ ਵੀ ਕੰਮ ਕਰਦੇ ਹਾਂ, ਭਾਵੇਂ ਚੰਗਾ ਕੰਮ ਕਰੀਏ ਜਾਂ ਮੰਦਾ ਕੰਮ ਕਰੀਏ, ਜੋ ਕੰਮ ਅਸੀਂ ਕਰਦੇ ਹਾਂ, ਸਾਡੇ ਦੁਆਰਾ ਕੀਤਾ ਹੋਇਆ ਹਰ ਇੱਕ ਕੰਮ ਅਮਿੱਟ ਹੋ ਜਾਂਦਾ ਹੈ ਤੇ ਉਹਦਾ ਸਾਨੂੰ ਫਿਰ ਲੇਖਾ ਦੇਣਾ ਪੈਂਦਾ ਹੈ। ਇਸੇ ਕਰਕੇ ਤੇ ਵਾਹਿਗੁਰੂ ਨੂੰ, ਪ੍ਰਭੂ ਨੂੰ, ਪਰਮਾਤਮਾ ਨੂੰ ਅਸੀਂ ਅੰਤਰਜਾਮੀ ਆਖਦੇ ਹਾਂ। ਅੰਤਰਜਾਮੀ ਦਾ ਮਤਲਬ ਹੀ ਹੈ ਕਿ ਸਭ ਕੁਝ ਜਾਣਦਾ ਹੈ। ਅਸੀਂ ਜੋ ਕੁਝ ਵੇਖਦੇ ਹਾਂ, ਜੋ ਕੁਝ ਸੁਣਦੇ ਹਾਂ, ਜੋ ਕੁਝ ਵਿਚਾਰ ਕਰਦੇ ਹਾਂ, ਜੋ ਸਾਡੇ ਅੰਦਰ ਫੁਰਨਾ ਬਣਦਾ ਹੈ, ਉਹ ਪ੍ਰਭੂ ਸਭ ਕੁਝ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤੇ ਸਭ ਕੁਝ ਜਾਣਦਾ ਹੈ। ਅੱਗੋਂ ਦੇਖੇ, ਪਿੱਛੋਂ ਦੇਖੇ, ਤੁਸ ਤੇ ਕਹਾਂ ਛੁਪਾਵੇ। ਉਹਦੇ ਤੁਸੀਂ ਕੁਝ ਛੁਪਾ ਨਹੀਂ ਸਕਦੇ। ਦੁਨੀਆ ਤੋਂ ਅਸੀਂ ਛੁਪਾ ਸਕਦੇ ਹਾਂ, ਲੋਕਾਂ ਤੋਂ ਛੁਪਾ ਸਕਦੇ ਹਾਂ, ਦੂਜਿਆਂ ਤੋਂ ਚੋਰੀ ਕਰ ਸਕਦੇ ਹਾਂ, ਰੱਬ ਤੋਂ ਅਸੀਂ ਕੁਝ ਨਹੀਂ ਛੁਪਾ ਸਕਦੇ, ਕੁਝ ਲੁਕਾ ਨਹੀਂ ਸਕਦੇ। ਅੱਜ ਜਿਵੇਂ ਹੁਣ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਵੈਸੇ ਕਰਕੇ ਤੇ ਲਾਏ ਨੇ, ਤੇ ਉੱਥੇ ਲਿਖਿਆ ਹੁੰਦਾ ਹੈ ਕਿ ਆਪ ਸੀਸੀਟੀਵੀ ਕੈਮਰੇ ਕੀ ਨਜ਼ਰ ਮੇ ਹੋ, ਕਿਤੇ ਕੋਈ ਗਲਤ ਹਰਕਤ ਨਾ ਕਰ ਦੇਵੀਂ, ਤੇਰੀ ਹਰਕਤ ਕੈਮਰੇ 'ਚ ਕੈਦ ਹੋ ਜਾਏਗੀ, ਦੁਨੀਆ ਦੇ ਸਾਹਮਣੇ ਆ ਜਾਏਗੀ। ਤੇ ਮਨੁੱਖ ਡਰ ਡਰ ਕੇ ਰਹਿੰਦਾ, ਇੱਥੇ ਕੈਮਰਾ ਹੈ, ਡਰ ਡਰ ਕੇ ਰਹਿੰਦਾ। ਆ ਦੁਨਿਆਵੀ ਕੈਮਰੇ ਤੋਂ ਤਾਂ ਮਨੁੱਖ ਡਰ ਡਰ ਕੇ ਰਹਿੰਦਾ ਹੈ, ਪਰ ਜਿਹੜੇ ਕੈਮਰੇ ਰੱਬ ਨੇ ਲਗਾਏ ਹੋਏ ਨੇ ਉਹਨਾਂ ਤੋਂ ਡਰਦਾ ਹੀ ਨਹੀਂ। ਉਹ ਕੈਮਰੇ ਤੇ ਚੌਵੀ ਘੰਟੇ ਹਮੇਸ਼ਾ ਇਹਦੇ ਨਾਲ ਨਾਲ ਰਹਿੰਦੇ ਨੇ, ਉਹਦੀ ਨਜ਼ਰ ਤੋਂ ਨਹੀਂ ਬਚ ਸਕਦਾ। ਉਹਦੇ ਕੋਲ ਤੇ ਪਲ ਪਲ ਦਾ, ਹਰ ਇੱਕ ਛਿਨ ਛਿਨ ਦਾ ਹਿਸਾਬ ਕਿਤਾਬ ਹੈ ਸਾਡਾ। ਤੇ ਪਾਤ ਕਬੀਰ ਸਾਹਿਬ ਕਹਿੰਦੇ ਨੇ, ਘਰੀ ਘਰੀ ਕਾ ਲੇਖਾ ਮੰਗੇ। ਪ੍ਰਭੂ ਨੇ ਹਰ ਇੱਕ ਘੜੀ ਦਾ, ਹਰ ਇੱਕ ਪਲ ਦਾ, ਹਰ ਇੱਕ ਸਵਾਸ ਦਾ ਉਹਨੇ ਲੇਖਾ ਮੰਗਣਾ ਹੈ। ਇਹ ਪ੍ਰਾਣੀ ਤੂੰ ਸੰਸਾਰ ਤੇ ਕੀ ਕਰ ਗਿਆ ਸੀ ਤੇ ਕੀ ਕੁਝ ਕੀਤਾ? ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੋ ਫਕੜੇ, ਸਮੁੱਕਦੀ ਚੱਲੀ ਰੈਣ। ਸੰਸਾਰ ਤੇ ਤੂੰ ਕੀ ਕਰਨ ਆਇਆ ਸੀ ਤੇ ਕੀ ਕਰ ਰਿਹਾ ਹੈ?
ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਤੇਰਾ ਜਨਮ ਵਿਅਰਥ ਹੀ ਜਾ ਰਿਹਾ, ਤੈਨੂੰ ਪਤਾ ਹੀ ਨਹੀਂ ਕਿੱਥੋਂ ਉਪਜੇ, ਕਹਿ ਰਹੇ ਕਹਿ ਮਾਹਿ ਸਮਾਏ। ਤੂੰ ਕਿੱਥੋਂ ਆਇਆ ਹੈ ਤੇ ਕੀ ਕਰਨ ਆਇਆ ਹੈ, ਇੱਥੇ ਆ ਕੇ ਕੀ ਕੁਝ ਕਰ ਰਿਹਾ ਹੈ। ਜੋ ਜਿੰਦ ਸੀ, ਜੋ ਜੀਵ ਆਤਮਾ ਸੀ, ਚੌਧਰੀ ਸੀ ਇਸ ਨਗਰ ਦੇ ਵਿੱਚ, ਤਨ ਰੂਪੀ ਨਗਰ ਦੇ ਵਿੱਚ, ਉਹਦਾ ਤੂੰ ਕਹਿਣਾ ਮੰਨਿਆ ਹੀ ਨਹੀਂ, ਉਹਦੇ ਹੁਕਮ ਵਿੱਚ ਤੂੰ ਰਹਿ ਹੀ ਨਹੀਂ ਰਿਹਾ। ਘਰੀ ਘਰੀ ਕਾ ਲੇਖਾ ਮੰਗੇ, ਕਾਹੇ ਤੇ ਚੇਤੋ ਨਾ, ਤੈਨੂੰ ਕਿਉਂ ਨਹੀਂ ਚੇਤੇ ਕਰਦਾ, ਤੈਨੂੰ ਕਿਉਂ ਨਹੀਂ ਯਾਦ ਕਰਦਾ? ਜਿਸ ਕਰਤੇ ਨੇ ਤੇਰੇ ਤੇ ਇੰਨੀ ਰਹਿਮਤ ਕੀਤੀ, ਇੰਨੀ ਬਖਸ਼ਿਸ਼ ਕੀਤਾ, ਤੈਨੂੰ ਇੰਨਾ ਕੁਝ ਦਿੱਤਾ, ਜਿਹਨੇ ਸੋਹਣਾ ਤਨ ਦਿੱਤਾ, ਪਰਿਵਾਰ ਦਿੱਤਾ, ਬੱਚੇ ਦਿੱਤੇ, ਗੱਡੀਆਂ ਘੋੜੇ ਦਿੱਤੇ, ਮਹਿਲ ਮਾੜੀਆਂ ਦਿੱਤੀਆਂ, ਤੈਨੂੰ ਚੇਤੇ ਕਿਉਂ ਨਹੀਂ ਕਰਦਾ? ਜੈ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਜੈ ਪ੍ਰਸਾਦ ਸਮੁੰਦਰ ਤਲਾਵੇ, ਤਿਸ ਕੋ ਸਿਮਰ ਪਰਮਗਤ ਪਾਵੇ। ਕਿੰਨਾ ਕੁਝ ਪ੍ਰਭੂ ਨੇ ਦਿੱਤਾ। ਸੁਖਮਨੀ ਸਾਹਿਬ ਅਸੀਂ ਪੜ੍ਹਦੇ ਹਾਂ ਕਿ ਉਹਦੀ ਦਾਤਾਂ ਨੇ ਸਾਰੀ। ਰਮਈਆ ਕੇ ਗੁਣ ਜੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੇ ਜਿਨ ਉਬਾਰਿਆ। ਬਾਰ ਬਿਸਤਾ ਤੁਝੇ ਪਿਆਰੇ, ਦੂਧ ਪਰ ਜੋਬਨ ਭੋਜਨ ਸੁਖ ਸੂਦ। ਬਿਰਧ ਭਇਆ ਉਪਰ ਸਾਖ ਸੈ, ਮੁਖ ਅਪਿਆਉ ਬੈਠ ਕੋ ਦੈ। ਕਿੰਨਾ ਕੁਝ ਉਹਨੇ ਦਿੱਤਾ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਕਿੰਨਾ ਕੁਝ ਉਹਨੇ ਦਿੱਤਾ। ਜੀਵ ਆਤਮਾ ਦਿੱਤੀ, ਜੀਉ ਪਾਏ ਪਿੰਡ ਜਿਨ ਸਾਜਿਆ, ਇਹ ਪਿੰਡ ਦਿੱਤਾ, ਤਨ ਦਿੱਤਾ, ਦਿੱਤਾ ਪਹਿਨਣ ਖਾਣ। ਪਹਿਨਣ ਵਾਸਤੇ ਕੱਪੜੇ ਦਿੱਤੇ, ਖਾਣ ਵਾਸਤੇ ਭੋਜਨ ਦਿੱਤਾ, ਕਿੰਨਾ ਕੁਝ ਉਹਨੇ ਦਿੱਤਾ ਹੈ। ਜਿਸ ਪ੍ਰਭੂ ਨੇ ਮਾਂ ਦੇ ਗਰਭ ਦੇ ਉੱਤੇ ਰੱਖਿਆ ਕੀਤੀ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਜਿਸ ਕਰਤੇ ਨੇ ਮਾਂ ਦੇ ਗਰਭ ਦੀ ਸਾਡੀ ਰੱਖਿਆ ਕੀਤੀ, ਪਾਤਸ਼ਾਹ ਕਹਿੰਦੇ ਨੇ ਤੂੰ ਸੰਸਾਰ ਉੱਤੇ ਆ ਕੇ ਤੈਨੂੰ ਚੇਤੇ ਕਿਉਂ ਨਹੀਂ ਕਰਦਾ? ਜੇ ਤੇਰੀ ਉੱਥੇ ਰੱਖਿਆ ਕਰ ਸਕਦਾ, ਮਾਂ ਦੇ ਗਰਭ ਵਿੱਚ ਤੇਰੀ ਰੱਖਿਆ ਕਰ ਸਕਦਾ ਹੈ, ਜੇ ਤੂੰ ਸੰਸਾਰ ਉੱਤੇ ਆ ਕੇ, ਧਰਤੀ ਤੇ ਆ ਕੇ ਉਹਨੂੰ ਚੇਤੇ ਕਰੇ, ਉਹਨੂੰ ਯਾਦ ਕਰੇ, ਤਾਂ ਤੇਰੀ ਰੱਖਿਆ ਇੱਥੇ ਵੀ ਕਰੇਗਾ।
ਤੂੰ ਉਸ ਕਰਤੇ ਦੇ ਗੁਣਾਂ ਦੇ ਨਾਲ ਜੁੜਦਾ ਕਿਉਂ ਨਹੀਂ? ਤੂੰ ਉਹਦੇ ਨਾਲ ਜੁੜੇਗਾ, ਉਹਦੇ ਗੁਣਾਂ ਦੇ ਨਾਲ ਜੁੜੇਗਾ ਤਾਂ ਇਹਨਾਂ ਵਿਸ਼ੇ ਵਿਕਾਰਾਂ ਤੋਂ ਬਚ ਜਾਏਗਾ। ਤੇਰੀਆਂ ਅੱਖਾਂ ਵੀ ਚੰਗਾ ਵੇਖਣਗੀਆਂ, ਤੇਰੀਆਂ ਅੱਖਾਂ ਫਿਰ ਗੁਰੂ ਦੀ ਬਾਣੀ ਦੇ ਦਰਸ਼ਨ ਕਰਨਗੀਆਂ, ਗੁਰੂ ਕੀ ਸੰਗਤ ਦੇ ਦਰਸ਼ਨ ਕਰਨਗੀਆਂ। ਤੇਰੇ ਕੰਨ ਸਾਖਤਾਂ ਦੇ ਗੀਤ ਨਾ ਸੁਣ ਕੇ ਰੱਬ ਦੇ ਗੀਤ ਸੁਣਨਗੇ, ਪ੍ਰਭੂ ਦੀ ਬਾਣੀ ਦੇ ਕੀਰਤਨ ਸੁਣਨਗੇ, ਕਰਤੇ ਦੀ ਕੀਰਤੀ ਸੁਣਨਗੇ ਤੇਰੇ ਕੰਨ ਵੀ। ਤੇਰੀ ਇਹ ਰਸਨਾ ਜਿਹੜੀ ਕਿਸੇ ਦੀ ਚੁਗਲੀ ਨਿੰਦੇ ਕਰਨ ਵਿੱਚ ਮਸਤ ਰਹਿੰਦੀ ਹੈ, ਇਹ ਰਸਨਾ ਵੀ ਫਿਰ ਤੇਰੀ ਰੱਬ ਦੇ ਗੀਤ ਗਾਏਗੀ, ਪ੍ਰਭੂ ਦੀ ਉਸਤਤ ਕਰੇਗੀ। ਤੇਰੇ ਜੋ ਹੱਥ ਗਲਤ ਕੰਮ ਕਰਦੇ ਸਨ, ਤੇਰੇ ਹੱਥ ਫਿਰ ਚੰਗਾ ਕਰਮ ਕਰਨਗੇ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਗੁਰੂ ਨਾਲ ਜੁੜ ਕੇ ਹੀ ਤੈਨੂੰ ਪਤਾ ਲੱਗੇਗਾ, ਬਿਨ ਸੇਵਾ ਹੱਥ ਪੈਰ ਹੋ ਨਿਹਫਲ ਕਰਮੀ। ਜਿਹੜੇ ਤੇਰੇ ਪੈਰ ਗਲਤ ਪਾਸੇ ਜਾਂਦੇ ਸਨ, ਉਹ ਤੇਰੇ ਪੈਰ ਹੁਣ ਚੰਗੇ ਪਾਸੇ ਜਾਣਗੇ, ਗੁਰੂ ਕੀ ਸੰਗਤ ਵਾਲੇ ਪਾਸੇ ਜਾਣਗੇ। ਪਰ ਜਾਣਗੇ ਕਦੋਂ? ਜਦੋਂ ਤੂੰ ਗੁਰੂ ਵਾਲਾ ਬਣੇਗਾ, ਰੱਬ ਨੂੰ ਚੇਤੇ ਕਰੇਗਾ, ਰੱਬ ਦੇ ਗੁਣਾਂ ਨੂੰ ਚੇਤੇ ਕਰੇਗਾ, ਫਿਰ ਤੈਨੂੰ ਪਛਤਾਉਣਾ ਨਹੀਂ ਪਏਗਾ ਕਿ ਘਰੀ ਘਰੀ ਕਾ ਲੇਖਾ ਮੰਗੇ ਕਾਹਿਤ ਚੇਤੋ ਨਾਮ। ਧਰਮ ਰਾਏ ਜਬ ਲੇਖਾ ਮੰਗੇ, ਉਹ ਧਰਮ ਰਾਏ ਜਦੋਂ ਤੇਰੇ ਤੋਂ ਲੇਖਾ ਮੰਗੇਗਾ, ਬਾਕੀ ਨਿਕਸੀ ਭਾਰੀ। ਪ੍ਰਭੂ ਨੇ ਤੇਰੇ ਤੋਂ ਲੇਖਾ ਮੰਗਣਾ ਹੈ। ਜਦੋਂ ਤੇਰਾ ਅੰਤਿਮ ਸਮਾਂ ਆ ਗਿਆ, ਉਸ ਵੇਲੇ ਪੰਜੋ ਤੇ ਉਡਾਰੀ ਮਾਰ ਜਾਂਦੇ, ਭੱਜ ਜਾਂਦੇ ਨੇ। ਧਰਮ ਰਾਏ ਜਬ ਲੇਖਾ ਮੰਗੇ ਬਾਕੀ ਨਿਕਸੀ ਭਾਰੀ, ਪੰਜ ਕਿਰਸਾਨਵਾ ਭਾਗ ਗਏ। ਉਸ ਵੇਲੇ ਪੰਜੋ ਭੱਜ ਜਾਂਦੇ ਨੇ। ਲੈ ਬਾਧਿਓ ਜੀਉ ਦਰਬਾਰੀ, ਤੇ ਜੀਵ ਆਤਮਾ ਤੋਂ ਫਿਰ ਲੇਖਾ ਮੰਗਿਆ ਜਾਣਾ ਹੈ। ਜਿਨ੍ਹਾਂ ਨੇ ਵਿਗਾੜ ਪਾਈ ਰੱਖਿਆ ਸਾਰੀ ਉਮਰ, ਗਲਤ ਪਾਸੇ ਹੀ ਲਾਈ ਰੱਖਿਆ ਸਾਰੀ ਉਮਰ, ਇਹ ਪੰਜੋ ਤੇ ਭੱਜ ਜਾਣਗੇ ਉਸ ਵੇਲੇ। ਲੈ ਬਾਧਿਓ ਜੀਉ ਦਰਬਾਰੇ, ਜੀਵ ਆਤਮਾ ਤੋਂ ਫਿਰ ਲੇਖਾ ਮੰਗਿਆ ਜਾਏਗਾ। ਕਹੈ ਕਬੀਰ ਸੁਨੋ ਰੇ ਸੰਤੋ, ਖੇਤੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਭਵ ਜਲ ਫੇਰਾ। ਇਸ ਕਰਕੇ ਕਬੀਰ ਜੀ ਕਹਿੰਦੇ ਨੇ, ਕਹੈ ਕਬੀਰ ਸੁਨੋ ਰੇ ਸੰਤੋ, ਕਬੀਰ ਜੀ ਆਖਦੇ ਨੇ, ਇਹ ਗੁਰਮੁਖ ਜਨੋ, ਪ੍ਰਭੂ ਦੇ ਪਿਆਰਿਓ, ਸੁਣਨਾ ਕਰੋ। ਕਹੈ ਕਬੀਰ ਸੁਨੋ ਰੇ ਸੰਤੋ, ਇਹ ਗੁਰਮੁਖ ਜਨੋ, ਪ੍ਰਭੂ ਦੇ ਪਿਆਰਿਓ, ਸੁਣਨਾ ਕਰੋ। ਖੇਤ ਹੀ ਕਰੋ ਨਿਬੇਰਾ। ਇਸ ਤਨ ਰੂਪੀ ਖੇਤ ਦੇ ਵਿੱਚ ਹੀ ਜਦੋਂ ਤੱਕ ਜੀਵ ਆਤਮਾ ਹੈ, ਰੱਬ ਦਾ ਨਾਮ ਜਪਿਆ ਕਰੀਏ, ਰੱਬ ਦੇ ਗੁਣਾਂ ਦੇ ਨਾਲ ਜੁੜੀਏ, ਜੀਵਨ ਚੰਗੇ ਕਰਮ ਕਰੀਏ, ਚੰਗੇ ਗੁਣਾਂ ਦੇ ਧਾਰਨੀ ਬਣੀਏ। ਇਸ ਤਨ ਰੂਪੀ ਖੇਤ ਵਿੱਚ ਰਹਿੰਦਿਆਂ ਹੋਇਆਂ ਹੀ ਇਸ ਸਮੇਂ ਦੀ ਸੰਭਾਲ ਕਰ ਲਈਏ। ਜਦੋਂ ਸਮਾਂ ਨਿਕਲ ਗਿਆ, ਫਿਰ ਕੁਛ ਹੱਥ ਨਹੀਂ ਲੱਗਣਾ। ਸਮਾਂ ਜੋ ਇੱਕ ਵਾਰ ਨਿਕਲ ਗਿਆ, ਦੁਬਾਰਾ ਵਾਪਸ ਨਹੀਂ ਆਉਂਦਾ। ਕਹੈ ਕਬੀਰ ਸੁਨੋ ਰੇ ਸੰਤੋ, ਖੇਤੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭਵ ਜਲ ਫੇਰਾ। ਕਬੀਰ ਜੀ ਕਹਿੰਦੇ, ਪ੍ਰਭੂ ਹੇ ਵਾਹਿਗੁਰੂ, ਕਿਰਪਾ ਕਰੋ ਮੇਰੇ ਤੇ, ਇਸ ਤਨ ਵਿੱਚ ਰਹਿੰਦਿਆਂ ਹੋਇਆਂ, ਸਰੀਰ ਵਿੱਚ ਰਹਿੰਦਿਆਂ ਹੋਇਆਂ, ਇਸ ਦੇਹ ਵਿੱਚ ਰਹਿੰਦਿਆਂ ਹੋਇਆਂ ਮੈਂ ਤੇਰੇ ਨਾਮ ਦੇ ਨਾਲ ਜੁੜਿਆ ਰਹਾਂ, ਤੇਰੇ ਗੁਣਾਂ ਦੇ ਨਾਲ ਜੁੜਿਆ ਰਹਾਂ, ਤਾਂ ਕਿ ਬਹੁਰ ਨਾ ਭਵ ਜਲ ਫੇਰਾ, ਤੇਰਾ ਬਾਰ-ਬਾਰ ਦਾ ਜਨਮ ਮਰਨ ਦਾ ਗੇੜ ਖਤਮ ਹੋ ਜਾਏ। ਇਸ ਤਨ ਵਿੱਚ ਰਹਿੰਦਿਆਂ ਹੋਇਆਂ ਮੈਂ ਤੇਰੇ ਨਾਲ ਜੁੜਿਆ ਰਹਾਂ, ਜੀ ਚੰਗੇ ਕਰਮ ਕਰਾਂ, ਅੱਖਾਂ ਮੇਰਾ ਚੰਗਾ ਚੰਗਾ ਵੇਖਣ, ਕੰਨ ਮੇਰੇ ਚੰਗਾ ਸੁਣਨ, ਜਿਹਵਾ ਮੇਰੀ ਚੰਗੇ ਬੋਲ ਬੋਲਣ, ਮਿੱਠੇ ਬੋਲ ਬੋਲਣ, ਹੱਥਾਂ ਦੇ ਨਾਲ ਮੈਂ ਚੰਗੇ ਕਰਮ ਕਰਾਂ, ਪੈਰਾਂ ਦੇ ਨਾਲ ਮੈਂ ਚੰਗੇ ਪਾਸੇ ਜਾਵਾਂ। ਇਸ ਤਨ ਵਿੱਚ ਰਹਿੰਦਿਆਂ ਹੋਇਆਂ ਮੈਂ ਚੰਗੇ ਕਰਮ ਕਰਾਂ ਤਾਂ ਕਿ ਮੇਰਾ ਇਹ ਆਵਾਗਮਨ ਦਾ ਗੇੜ ਖਤਮ ਹੋ ਜਾਏ। ਨਹੀਂ ਤੇ ਫਿਰ ਬਾਰ-ਬਾਰ ਦਾ ਜਨਮ ਮਰਨ ਦਾ ਗੇੜ ਫਿਰ ਮਨੁੱਖ ਵਾਸਤੇ ਲੱਗਿਆ ਰਹਿੰਦਾ ਹੈ। ਬਹੁਤ ਜਨਮ ਵਿਛਰੇ ਤੇ ਮਾਧੋ ਜਨਮ ਤੁਮਾਰੇ ਲੇਖੇ, ਕਹੈ ਰਵਿਦਾਸ ਆਸ ਲਗ ਜੀਵੋ ਚਿਰ ਭਇ ਦਰਸ਼ਨ ਦੇਖੇ। ਇਹ ਅਰਦਾਸ ਕਰੀਏ ਪ੍ਰਭੂ ਦੇ ਅੱਗੇ, ਵਾਹਿਗੁਰੂ ਬੜਾ ਸਮਾਂ ਹੋ ਗਿਆ ਤੇਰੇ ਤੋਂ ਵਿਛੜੇ ਹੋਏ ਹਾਂ, ਆਜ ਹੁਣ ਸਮਾਂ ਪ੍ਰਾਪਤ ਹੋਇਆ ਹੈ। ਰਵਿਦਾਸ ਜੀ ਕਹਿੰਦੇ ਨੇ, ਇਸ ਜਨਮ ਦੇ ਵਿੱਚ ਮੈਂ ਆਪਣੀ ਇਸ ਜਨਮ ਨੂੰ ਮੈਂ ਤੇਰੇ ਲੇਖੇ ਲਗਾ ਦਿੱਤਾ ਪਾਤਸ਼ਾਹ ਨੇ, ਤੇਰੇ ਤੋਂ ਬੜਾ ਸਮਾਂ ਤੋਂ ਵਿਛੜਿਆ ਹੋਇਆ। ਇਹ ਜੀਵ ਆਤਮਾ ਪਤਾ ਨਹੀਂ ਕਿੰਨੇ ਸਮੇਂ ਤੋਂ ਤੇਰੇ ਤੋਂ ਵਿਛੜੀ ਹੋਈ ਹੈ। ਇਹ ਜਨਮ ਪ੍ਰਾਪਤ ਕਰਨ ਤੋਂ ਪਹਿਲਾਂ ਵੀ ਮਨੁੱਖ ਕਈ ਕੁਝ ਬਣਦਾ ਰਿਹਾ। ਕਈ ਜਨਮ ਕਾ ਕੀਟ ਪਤੰਗਾ, ਕਈ ਜਨਮ ਕਾ ਜ਼ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਕਦੀ ਕੀਟ ਪਤੰਗਾ, ਅਸਮਾਨ ਵਿੱਚ ਉੱਡਣ ਵਾਲੇ ਜੀਵ ਬਣਦਾ ਰਿਹਾ ਜੀ ਇਹ ਮਨੁੱਖ। ਕਈ ਜਨਮ ਕਾ ਕੀਟ ਪਤੰਗਾ, ਕਈ ਜਨਮ ਕਾ ਜ਼ਮੀਨ ਕੁਰੰਗਾ, ਹਾਥੀ, ਮੀਨ, ਮੱਛੀ, ਪਾਣੀ ਵਿੱਚ ਰਹਿਣ ਵਾਲੇ ਜੀਵ ਜੰਤੂ ਬਣਦਾ ਰਿਹਾ। ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਪਤਾ ਨਹੀਂ ਕੀ ਕੁਝ ਬਣਦਾ ਰਿਹਾ ਇਹ ਜਨਮ ਤੋਂ ਪਹਿਲਾਂ ਵੀ। ਇਸ ਕਰਕੇ ਭਗਤ ਰਵਿਦਾਸ ਜੀ ਕਹਿੰਦੇ ਨੇ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਮੈਂ ਇਸ ਜਨਮ ਦੇ ਵਿੱਚ ਮੈਂ ਤੇਰੀ ਟੇਕ ਫੜੀ ਹੈ ਪਾਤਸ਼ਾਹ, ਮੈਂ ਤੇਰਾ ਆਸਰਾ ਫੜਿਆ ਹੈ। ਅਸੀਂ ਵੀ ਇਸੇ ਤਰ੍ਹਾਂ ਗੁਰੂ ਦੇ ਅੱਗੇ ਇਹੀ ਅਰਦਾਸ ਕਰੀਏ ਕਿ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਹੂੰ ਇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਹੂੰ ਇਹੋ। ਇਸ ਦੇਹੀ ਨਗਰ ਦੇ ਵਿੱਚ ਇਹਨਾਂ ਪੰਜਾਂ ਦੇ ਉੱਤੇ ਕਾਬੂ ਰੱਖ ਕੇ ਰੱਬ ਦਾ ਨਾਮ ਜਪੀਏ, ਗੁਰੂ ਵਾਲੇ ਬਣੀਏ, ਗੁਰੂ ਕੀ ਬਾਣੀ ਪੜ੍ਹੀਏ, ਸੁਣੀਏ, ਵਿਚਾਰੀਏ, ਉਸ ਅਨੁਸਾਰ ਆਪਣਾ ਜੀਵਨ ਬਤੀਤ ਕਰੀਏ। ਫਿਰ ਸੰਸਾਰ ਐ ਸਾਡਾ ਸਫਲ ਹੋ ਜਾਏਗਾ। ਫਿਰ ਹੋ ਜਾਣਗੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਿਚਾਰਾਂ ਕਰਦੇ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਮੇਰੀਆਂ ਭੁੱਲਾਂ ਮੇਰੀ ਆਪਣੀਆਂ ਨੇ, ਜੋ ਗੁਰੂ ਕੇ ਬਚਨ ਆਪ ਦੇ ਨਾਲ ਸੰਗਤ ਦਿਸਾਈ, ਜੀਵਨ ਦਾ ਆਧਾਰ ਬਣਾਈ, ਭੁੱਲਾਂ ਗਲਤੀਆਂ ਚਿਤਾਰ ਦੇ ਗੁਰ ਫਤਿਹ ਦੀ ਸਾਂਝਾ ਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।